ਆਹ ਦੇਖੋ ਜੀ, ਨੌਕਰੀ ਕਰਨੀ ਕਿਹੜਾ ਸੌਖੀ ਆ। ਆਹ ਦੇਖ ਲਓ, ਆਹ ਰੋਡ ਆ, ਆਹ ਡਰੇਨ ਆ, ਤੇ ਉਹ ਦੇਖੋ ਉਹ ਆਉਂਦਾ ਤੁਰਿਆ ਨੌਜਵਾਨ ਸਾਡਾ,
ਖਿੱਚ ਲਈ ਤਾਰ।
ਤੇ ਉਹ ਆਉਂਦਾ ਤੁਰਿਆ ਦੇਖ ਲਓ ਇਹਦੇ ਵਿੱਚ ਦੀ, ਡਰੇਨ ਦੇ ਵਿੱਚ ਦੀ। ਤੇ ਬਿਆਲੀ ਡਿਗਰੀ ਟੈਂਪਰੇਚਰ ਹੋਇਆ ਪਿਆ ਤੇ ਭੜਾਸ ਮਾਰਦੀ ਹੈ। ਆਹ ਦੇਖੋ, ਨੌਕਰੀ ਕਰਨੀ ਕਿਹੜਾ ਸੌਖੀ ਹੈ, ਹੈਂ। ਲੋਕ ਦੇਖੀ ਤੇ ਜਾਂਦੇ ਰਹਿੰਦੇ ਆ ਕਿ ਹਾਂ ਫੋਨ ਡੇਲੀ ਚਲਾਉਂਦੇ ਨੇ ਜਿਹੜੇ ਡੇਲੀ ਤੁਸੀਂ ਰੋਜ਼ ਨੈੱਟ 'ਤੇ, ਉਹ ਨੈੱਟ ਐਂ ਚੱਲਦਾ, ਐਂ ਕੱਢਣੀਆਂ ਪੈਂਦੀਆਂ ਤਾਰਾਂ ਡਰੇਨਾਂ ਵਿੱਚ ਦੀ। ਆਹ ਡਰੇਨ ਹੋ ਗਈ, ਆਹ ਦੇਖੋ ਆਹ ਰੋਡ ਆ ਗਿਆ, ਇੱਧਰ ਆਹ ਖੇਤ ਆ ਗਏ, ਆਹ ਇੱਧਰ ਡਰੇਨ ਆ ਗਈ, ਠੀਕ ਹੈ ਜੀ। ਆਹ ਸੀਗੀ ਦੇਖੋ, ਐਂ ਐਂ ਕੱਢਣੇ ਪੈਂਦੇ ਆ। ਉਹ ਆਉਂਦਾ ਦੇਖ ਲਓ ਤੁਰਿਆ ਆਉਂਦਾ ਨਾ ਹੌਲੀ ਹੌਲੀ ਕੋਡਾ ਹੋਇਆ ਤੁਰਿਆ,
ਨਾਲ ਕੇਬਲ ਖਿੱਚਣੀ ਪੈਂਦੀ ਹੈ।
ਨਾਲ ਕੇਬਲ ਖਿੱਚਣੀ ਪੈਂਦੀ ਹੈ ਦੇਖ ਲਓ ਜੀ। ਉਹ ਆਉਂਦਾ ਤੁਰਿਆ ਦੇਖ ਲਓ। ਸੌਖੀ ਨਹੀਂ ਗੀ ਕਮਾਈ ਕਰਨੀ, ਆਹ ਹੁੰਦੀ ਹੈ ਖੂਨ ਪਸੀਨੇ ਦੀ ਕਮਾਈ। ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਫੋਲੋ ਵੀ ਕਰ ਲਿਓ, ਠੀਕ ਹੈ ਜੀ। ਆਹ ਦੇਖੋ, ਆਹ ਆਉਂਦਾ ਤੁਰਿਆ ਨੌਜਵਾਨ ਸਾਡਾ, ਜਾਲੇ ਨਾਲ ਜਾਲੇ ਲਾਉਂਦਾ ਆਉਂਦਾ ਦੇਖ ਲਓ।
ਜਾਲੇ ਲਾਉਂਦਾ।
ਸੌਖੀ ਸੌਖੀ ਨਹੀਂ ਸੌਖੀ ਨਹੀਂ ਹੈਗੀ ਦੇਖ ਲਓ। ਆਹ ਦੇਖ ਲਓ ਜਾਲੇ ਲੱਗੇ ਪਏ, ਸੌਖੀ ਨਹੀਂ ਹੈਗੀ ਕਮਾਈ ਕਰਨੀ। ਆਹ ਆਉਂਦਾ ਦੇਖ ਲਓ, ਆਹ ਸੀ ਟ੍ਰੇਨ, ਆਹ ਦੇਖੋ ਬਾਹਰ ਆ ਗਈ ਟ੍ਰੇਨ ਸਾਰੀ। ਉਹ ਉੱਥੋਂ ਆਇਆ, ਉਹ ਉੱਥੋਂ ਤੁਰ ਕੇ ਫਿਰ ਫਿਰ ਇੱਧਰੋਂ ਉਹ ਅੱਗੇ ਬੋਰਡ ਦਿਸੀ ਜਾਂਦਾ ਨਾ ਗ੍ਰੀਨ ਕਲਰ ਦਾ, ਗ੍ਰੀਨ ਕਲਰ ਦਾ ਦੇਖੋ, ਅਸੀਂ ਉੱਥੋਂ ਤੱਕ ਜਾਣਾ ਅਸੀਂ ਐਂ ਕੇਬਲ ਖਿੱਚਦੇ ਖਿੱਚਦੇ। ਆਹ ਰੋਡ ਦੇਖ ਲਓ, ਆਹ ਰੋਡ ਆ ਗਿਆ, ਆਹ ਟ੍ਰੇਨ ਆ ਗਈ, ਆਹ ਟ੍ਰੇਨ ਦੇ ਵਿੱਚ ਦੀ ਆਹ ਦੇਖੋ ਆਹ ਲਿਆਂਦੀ ਤਾਰ। ਆਹ ਸੀਗਾ ਨੌਜਵਾਨ ਉਹ, ਆਹ ਸੀ ਦੇਖ ਮੁੜ ਮੁੜਕੋ ਮੁੜਕੀ ਹੋਇਆ ਉਹਦਾ ਨਾ ਜਮਾਂ।
ਬਈ ਯਾਰ ਇੱਕ ਮਿੰਟ ਦੇ ਮੁੜਕਾ ਮੇਰੇ ਅੱਖ 'ਚ ਮੁੜਕਾ ਪੈ ਗਿਆ।
ਆਏ ਅੱਖ 'ਚ ਮੁੜਕਾ ਪੈ ਗਿਆ ਮੁੰਡੇ ਦੇ, ਹੈਂ। ਆਹ ਦੇਖੋ ਜੀ, ਆਹ ਬੈਠੇ ਆ। ਨੌਕਰੀ ਕਰਨੀ ਸੌਖੀ ਨਹੀਂ ਬਾਈ ਜੀ, ਠੀਕ ਹੈ। ਤੇ ਕਿਸੇ ਨੂੰ ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰ ਦਿਓ,
ਜਿਹੜਾ ਬਾਈ ਇਸ ਲਾਈਨ 'ਚ ਕੰਮ ਕਰ ਰਿਹਾ।
ਠੀਕ ਹੈ। ਤੇ ਬਾਈ ਜਿਹੜਾ ਆਹ ਲਾਈਨ 'ਚ ਟੈਲੀਕਾਮ ਲਾਈਨ 'ਚ ਕੰਮ ਕਰਦਾ ਨਾ, ਉਹਦਾ ਜ਼ਰੂਰ ਸ਼ੇਅਰ ਕਰੂਗਾ ਹੀ ਕਰੂਗਾ, ਠੀਕ ਹੈ। ਜਿਹੜੇ ਬਾਈ ਨੂੰ ਪਤਾ ਹੈ ਵੀ ਕਿੰਨਾ ਔਖਾ ਕੰਮ ਕਰਨਾ ਇਹ, ਹਨਾ, ਉਹਦਾ ਵੀਡੀਓ ਸ਼ੇਅਰ ਕਰੂਗਾ ਤੇ ਨਾਲੇ ਕਮੈਂਟ ਕਰਕੇ ਦੱਸੂਗਾ ਵੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੁਸੀਂ, ਠੀਕ ਹੈ ਜੀ। ਆਹ ਦੇਖੋ ਕਿੰਨੀ ਗਰਮੀ ਸੀ ਹੈ ਅੰਦਰ, ਗਰਮੀ ਫੁੱਲ ਜਮਾ।
ਹਾਂ ਬਈ, ਬਹੁਤ ਗਰਮੀ ਹੈ ਬਈ, ਬਹੁਤ ਗਰਮੀ ਹੈ, ਸੇਕ ਵੱਜ ਰਿਹਾ ਪੂਰਾ।
ਊਂ ਬਾਹਰ ਹੀ ਬਿਆਲੀ ਤਰਤਾਲੀ ਆ, ਅੰਦਰ ਤੱਕ ਤੂੰ ਐ ਦੇ ਲੱਗ ਪੰਜਾਹ ਦੇ ਨੇੜੇ ਹੋਣਾ, ਭੜਾਸ ਆ ਨਿਰੀ, ਹਨਾ।
ਹੂੰ ਅੱਛਾ ਬ్రో।